ਹਾਂਜੀ ਬਾਈ ਜੀ, ਮੈਂ 2020 ਦੇ ਵਿੱਚ ਸਟੂਡੈਂਟ ਆਇਆ ਸੀ ਤੇ ਮੈਂ ਉਸੇ ਬਾਰੇ ਗੱਲ ਕਰਨਾ ਚਾਹੁੰਦਾ ਹਾਂ ਵੀ ਆਪਣੇ ਇੰਡੀਅਨਸ ਦੀ ਇਸ ਸਮੇਂ ਕਿੰਨੀ ਹੇਟ ਫੈਲੀ ਹੋਈ ਹੈ।
ਹਾਂਜੀ।
ਅਸਲ 'ਚ ਮੇਰੀ ਹੁਣ ਇਸ ਸਮੇਂ ਗਰਲਫ੍ਰੈਂਡ ਆ ਜੋ ਵਾਈਟ ਆ ਉਹ, ਮੈਂ ਇੱਥੇ ਮੈਨੀਟੋਬਾ 'ਚ ਰਹਿਣਾ, ਉਹਦੀ ਮੋਮ ਇੱਥੇ ਵਿਨੀਪੈਗ ਦੇ ਵਿੱਚ ਲਾਇਰ ਆ। ਤੇ ਉਹਦੀ ਜਦੋਂ ਉਹਨੇ ਦੱਸਿਆ ਆਪਦੀ ਮਾਂ ਨੂੰ ਵੀ ਹਾਂ ਵੀ ਮੈਂ ਇੱਕ ਇੰਡੀਅਨ ਮੁੰਡੇ ਨੂੰ ਡੇਟ ਕਰ ਰਹੀ ਹਾਂ, ਇੱਕ ਇੰਡੀਅਨ ਪੰਜਾਬੀ ਮੁੰਡੇ ਨੂੰ, ਉਹਦਾ ਰਿਐਕਸ਼ਨ ਇਹ ਸੀ ਵੀ ਇੰਡੀਅਨ ਬਹੁਤ ਡਰਟੀ ਹੁੰਦੇ ਆ ਇਹ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਇਹਨਾਂ ਦੇ ਘਰ ਗੰਦੇ ਹੁੰਦੇ ਆ। ਹਾਲਾਂਕਿ ਹੈ ਆਪੋਜ਼ਿਟ ਆ। ਮੈਨੂੰ OCD ਆ ਤੇ ਜਦੋਂ ਉਹ ਕਈ ਵਾਰੀ ਵਾਈਟ ਹੋਣ ਕਰਕੇ ਇੱਕ ਅੱਧਾ ਦਿਨ ਸ਼ਾਵਰ ਲੈਣ ਤੋਂ ਮਨਾ ਕਰ ਦਿੰਦੀ ਆ ਵੀ ਮੇਰੀ ਸਕਿਨ ਡਰਾਈ ਹੋ ਜਾਂਦੀ, ਇਹ ਹੋ ਜਾਂਦੀ ਆ। ਬਟ ਐਨੀਵੇਜ਼, ਉਹਦੇ ਭਰਾ ਦੀ ਵੀ ਇਹੀ ਹੇਟ ਸੀ ਤੇ ਸਾਰਿਆਂ ਦੀ ਇਹੀ, ਕਿਉਂਕਿ ਆਪਣੀ ਇਸ ਸਮੇਂ ਇੰਨੀ ਜ਼ਿਆਦਾ ਬੇਅਦਬੀ ਹੋਈ ਪਈ ਆ ਆਪਣੇ ਇੰਡੀਅਨਸ ਦੀ, ਖਾਸ ਕਰਕੇ ਪੰਜਾਬੀਆਂ ਦੀ। ਆਪਣੇ ਕੁਛ ਕੁ ਹੀ ਛਲਾਰੂ ਜਿਹੇ ਮੁੰਡੇ ਆ ਜੋ ਹੈਗੇ ਨੇ, ਇਦਾਂ ਕਰਦੇ ਨੇ, ਜਿਵੇਂ ਸਰੀ ਟੋਰਾਂਟੋ ਵਾਲੇ ਪਾਸੇ ਸੀਗੇ। ਪਰ ਇਹਨਾਂ ਵੀਰਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਬਾਈ ਜੀ ਠੀਕ ਆ, ਤੁਸੀਂ ਆਪਦੀ ਮਿਹਨਤ ਨਾਲ ਮਹਿੰਗੀਆਂ ਗੱਡੀਆਂ ਲਿੱਤੀਆਂ, ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ, ਅਸੀਂ ਵੀ ਰੱਖੀਆਂ, ਸਭ ਨੇ ਰੱਖੀਆਂ ਵਾ, ਪਰ ਤੁਸੀਂ ਪਲੀਜ਼ ਆਮ ਲੋਕਾਂ ਨੂੰ ਤੰਗ ਨਾ ਕਰੋ ਤੇ ਉਹ ਕਮਿਊਨਿਟੀ ਦੀ ਬਹੁਤ ਜ਼ਿਆਦਾ ਖਰਾਬੀ ਹੁੰਦੀ ਆ।
ਹਾਂ, ਦੇਖੋ ਵੀਰ, ਇਹ ਮੈਂ ਨਾ ਇੱਕ ਵੀਡੀਓ ਵੇਖ ਰਿਹਾ ਸੀਗਾ ਆਪਣੇ ਇੱਕ ਨਾ ਇੱਥੇ ਪੀਟਰ ਰੋਬਰਟਸਨ ਤੇ ਇੱਕ ਗੁਰੂ ਘਰ ਹੈ, ਤੇ ਉੱਥੋਂ ਦੇ ਹੋਣੇ ਨੇ ਪਾਠੀ ਸਾਹਿਬਾਨ ਹੋਣੇ ਨੇ, ਤੇ ਉਹ ਨਾ ਖੁਰਕ ਕਰੀ ਜਾਣ ਆਪਣੇ, ਕਦੀ ਕਿਤੇ ਖੁਰਕ ਕਰੀ ਜਾਣ, ਕਿਤੇ ਚੱਪਾ ਪਾ ਲੈਣ, ਕਦੀ ਕੁਛ, ਤੇ ਉਹਦੀ ਵੀਡੀਓ ਕਿਸੇ ਗੋਰੇ ਨੇ ਬਣਾ ਲਈ। ਸੋ ਜਿਹੜੇ ਬੰਦੇ ਸਾਡੇ ਆਉਂਦੇ ਨੇ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਸੜਕ ਤੇ ਥੁੱਕਣਾ ਨਹੀਂ ਹੈ, ਖੁਰਕ ਨਹੀਂ ਕਰਦੇ ਫਿਰਨਾ ਐਵੇਂ, ਕਦੀ ਉੱਧਰ ਲੱਤ ਚੱਕ ਲਈ ਇੱਧਰੋਂ, ਉਹ ਚੀਜ਼ਾਂ ਠੀਕ ਨਹੀਂ ਲੱਗਦੀਆਂ। ਸੋ ਇਸ ਕਰਕੇ ਕਿਤੇ ਨਾ ਕਿਤੇ ਫਿਰ ਬੀਚਾਂ ਤੇ ਸਾਡੇ ਬੰਦੇ ਵਾਸ਼ਰੂਮ ਜਾਣ ਲੱਗ ਪਏ ਤੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਪਿਕਚਰ ਬਣ ਗਈ ਵੀ ਇਹ ਲੋਕ ਗੰਦੇ ਲੋਕ ਆ। ਇਹ ਬੰਦੇ ਜਦੋਂ ਤੁਸੀਂ ਬੀਚ ਤੇ ਵਾਸ਼ਰੂਮ ਜਾਂਦੇ ਹੋ ਨਾ, ਇਦਾਂ ਦੀਆਂ ਚੀਜ਼ਾਂ ਕਰਕੇ ਉਹ ਫਿਰ ਈਓ ਚ ਆ ਜਾਂਦਾ ਵੀ ਇਹ ਬਹੁਤ ਨੈਸਟੀ ਲੋਕ ਹੈ। ਤੇ ਸਾਡੀ ਇਹ ਜਿਹੜੀ ਇਹਨਾਂ ਨੇ ਬਣਾ ਦਿੱਤੀ ਇਮੇਜ, ਇਹ ਹੋਇਆ ਪ੍ਰੋਬਲਮ ਤਾਂ ਬਹੁਤ ਆਈ ਹੈ, ਤੁਹਾਡੀ ਗੱਲ ਦਰੁਸਤ ਹੈ। ਤੇ ਇੱਕ ਨਾ ਜਿਹੜੇ ਕੱਪੜੇ ਲੀੜੇ ਨੇ, ਜਦੋਂ ਤੁਸੀਂ ਇੰਡੀਆ ਤੋਂ ਆਉਂਦੇ ਹੋ, ਇੰਡੀਆ ਦਾ ਕੱਪੜਾ ਦੂਰੋਂ ਪਤਾ ਲੱਗ ਜਾਂਦਾ, ਉਹ ਇੱਕ ਚੀਪ ਮਟੀਰੀਅਲ ਹੈ, ਵੱਖਰਾ ਟਾਈਪ ਜਿਹਾ ਦਾ ਹੈਗਾ, ਇੱਕ ਉਹਦੇ ਕਲਰ ਹੀ ਵੱਖਰੇ ਆ। ਤੁਸੀਂ ਕੈਨੇਡਾ 'ਚ ਉਹ ਕਲਰ ਮਿਲਦੇ ਹੀ ਨਹੀਂ ਹੈ, ਉਹ ਪਤਾ ਨਹੀਂ 12-13 ਕਲਰ ਜਿਹਾ ਇਕੱਠੇ ਹੋ ਕਰਕੇ ਤੇ ਇੱਕ ਉਹਦਾ ਕਲਰ ਜਿਹਾ ਬਣਾ ਲੈਂਦੇ ਨੇ ਤੇ ਉਹ ਵੀਅਰਡ ਜਿਹਾ ਬਣ ਜਾਂਦਾ। ਇਦਾਂ ਦੇ ਕਲਰ ਦੇ ਪਜਾਮੇ ਪਾਉਣੇ, ਚੱਪਲਾਂ ਪਾਉਣੀਆਂ ਜਾਂ ਕੁਛ ਹੈ, ਤੇ ਉਹਦਾ ਕਰਕੇ ਸਾਡੀ ਇਮੇਜ ਬਹੁਤ ਖਰਾਬ ਹੋਈ ਹੈ, ਇਹ 'ਚ ਦੋ ਰਾਵਾਂ ਨਹੀਂ ਹੈ, ਆਪਣੀ ਹੋਈ ਹੈ ਖਰਾਬ।
ਆਪਣੇ ਨਾ ਇੰਡੀਆ ਦੇ ਵਿੱਚ ਆਪਾਂ ਵੀ ਚਲੋ ਕੋਈ ਬਹੁਤੇ ਤਗੜੇ ਘਰਾਂ ਚੋਂ ਨਹੀਂ ਹੈਗੇ, ਆਮ ਜਿਹੇ ਘਰਾਂ ਚੋਂ ਆ। ਡੀਓਡਰੈਂਟ ਨੂੰ ਜਾਂ ਪਰਫਿਊਮ ਨੂੰ ਇੱਕ ਲਗਜ਼ਰੀ ਚੀਜ਼ ਮੰਨਿਆ ਜਾਂਦਾ ਇੰਡੀਆ ਦੇ ਵਿੱਚ। ਆਪਣੇ ਉੱਥੇ ਲੋਕ ਇੰਡੀਆ ਚ ਲਾਉਂਦੇ ਨਹੀਂ, ਸਿਰਫ ਵਿਆਹ ਸ਼ਾਦੀ ਜਾਂ ਕੋਈ ਪਾਰਟੀ ਤੇ ਆਉਣ ਜਾਣ ਲੱਗਿਆ ਲਾਉਂਦੇ ਨੇ। ਬਟ ਆਪਣੇ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਵੀ ਆਪਣੀ ਇੰਡੀਅਨ ਸਕਿਨ ਆ, ਆਪਾਂ ਬਹੁਤ ਜ਼ਿਆਦਾ ਸਪਾਈਸਿਸ ਖਾਂਦੇ ਆ, ਜਿਹਦੇ ਕਰਕੇ ਆਪਣੀ ਸਵੈਟ ਬਹੁਤ ਸਮੈਲੀ ਹੁੰਦੀ ਆ। ਆਪਾਂ ਨੂੰ ਪਲੀਜ਼ ਉਸ ਚੀਜ਼ ਦੀ ਬਹੁਤ ਜ਼ਰੂਰਤ ਆ ਉਹਨੂੰ ਲਗਾਉਣ ਦੀ।
ਆਪਣੇ ਇਸ ਚੀਜ਼ ਨੂੰ ਸਮਝਦੇ ਨਹੀਂ। ਤੇ ਕਈ ਵਾਰੀ, ਚਲੋ ਆਪਣਾ ਟੌਪਿਕ ਬਹੁਤ ਲੰਬਾ ਚਲਾ ਜਾਏਗਾ। ਮੇਰੇ ਕੋਲ ਹੋਰ ਜਿੰਨੇ ਵੀ ਤੁਸੀਂ ਆ ਵਿਆਹ ਸ਼ਾਦੀ ਵਾਲੇ ਵੀ ਟੌਪਿਕ, ਮੈਂ ਬਹੁਤ ਦੇਰ ਤੋਂ ਤੁਹਾਡਾ ਦੇਖ ਰਿਹਾ ਸੀ ਟਿਕਟੋਕ ਤੇ ਲਾਈਵ।
ਹੂੰ ਹੂੰ
ਤੇ ਇਹ ਟੌਪਿਕ ਤਾਂ ਬਹੁਤ ਚਲਾ ਜਾਏਗਾ ਲੰਬਾ, ਇੰਡੀਆ ਪਾਕਿਸਤਾਨ ਵਾਲਾ ਵੀ ਜਾਂ ਕੋਈ ਹੋਰ ਵੀ। ਪਾਕਿਸਤਾਨ, ਚਲੋ ਜੋ ਬੰਬਿੰਗ ਹੋਈ ਹੈ ਇੰਡੀਆ ਦੇ ਵਿੱਚ ਜਾਂ ਮੁਸਲਮਾਨਾਂ ਦੀ ਵੀ ਆਪਾਂ ਜੋ ਗੱਲ ਕਰੀਏ, ਇਹ ਕੁਰਾਨ।